ਕੋਈ ਹੋਰ ਦੱਸਣਾ ਲੇਕਿਨ ਮੇਰਾ ਨਾਮ ਵੀਜੀ ਲਖਪਿੰਦਰ ਸਿੰਘਾ ਜੀ ਮੈਂ ਤਿੰਨ ਬਗਲੀ ਦਾ ਰਹਿਣ ਵਾਲਾ ਜੀ ਤੇ ਅੱਜ ਇਹ ਇਸ ਲੜਾਈ ਨੂੰ ਤਿੰਨ ਦਿਨ ਪਹਿਲਾਂ ਲੜਾਈ ਹੋਈ ਜੀ ਸਾਡੇ ਕੋਲ ਇੱਕ ਮੁੰਡਾ ਰਹਿੰਦਾ ਸੀ ਜੀ ਉਹਦਾ ਨਾਮ ਸ਼ਰਮ ਸੀ ਗੁੱਡੀ ਡਾਂਦਿਆਂ ਤੋਂ ਲੜਾਈ ਹੋਈ ਇਹ ਲਾਲੋ ਹੋਣੀ ਇਹਨਾਂ ਨੂੰ ਨਾ ਉਹ ਬਾਹਰ ਗਲੀ 'ਚ ਆਇਆ ਇਹ ਉਹਨੂੰ ਚੁੱਕ ਕੇ ਆਪਣੇ ਘਰ ਲੈ ਗਏ ਜੀ ਵੀਰ ਜੀ ਤੇ ਉਹਨੂੰ ਕੁੱਟਿਆ ਮਾਰਿਆ ਤੇ ਮੇਰਾ ਭਤੀਜਾ ਉਹਨੂੰ ਕਹਿੰਦੇ ਕਿ ਘਰ ਫੋਨ ਤੈਨੂੰ ਕੋਈ ਛਡਾਣ ਆਵੇ ਜੀ ਕੋਈ ਨਹੀਂ ਤੇ ਮੇਰਾ ਭਤੀਜਾ ਗਿਆ ਉਹਨੂੰ ਛਡਾਣ ਤੇ ਉਹ ਦਿਨ ਵੀ ਨਾ ਸਰ 4 ਦਿਨ ਪਹਿਲਾਂ ਲੜਾਈ ਹੋਈ ਬੜੀ ਜੀ ਸਰ ਜੀ ਮੁੜ ਕੇ ਆਪਾਂ ਉਸ ਦਿਨ ਰਾਤ ਕੰਪਲੇਨ ਕੀਤੀ ਕਿ ਆ ਝਗੜਾ ਹੋਇਆ ਜੀ ਤੇ ਥਾਣੇ ਸਾ ਥਾਣੇ ਵੀ ਦਿੱਤੀ ਕੁ ਪ੍ਰੇਰ ਪਰ ਉਹਨਾਂ ਨੇ ਸਰ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਕਹਿੰਦੇ ਸੀ ਕੱਲ ਸਰ ਮੰਡੇ ਕਹਿੰਦੇ ਤੁਹਾਡਾ ਰਾਜੀਨਾਮਾ ਕਰਾ ਦਾਂਗੇ ਸਰ ਕੋਈ ਰਾਜੀਨਾਮਾ ਨਹੀਂ ਹੋਇਆ ਸਰ ਉਹ ਮੁੰਡਾ ਜਿਹੜਾ ਨਾ ਅੱਜ ਉਹ ਮੇਰਾ ਭਤੀਜਾ ਜਿੱਦ ਦੀ ਨੰਗਦਾ ਪਿਆ ਸੀ ਉਹਨਾਂ ਨੇ ਸਰ ਜੀ ਉਤੋਂ ਕਿਤੇ ਇਟਾਂ-ਉਟਾਂ ਵੀ ਮਾਰੀਆਂ ਤੇ ਹੁਣ ਸਰ ਜੀ ਉਹਨੂੰ ਗੁਰਾਮਦਾਸ ਵਾਲਿਆਂ ਨੇ ਜਵਾਬ ਦਿੱਤਾ ਸਿਵਲ ਹਸਪੀਟਲ ਲੈ ਗਏ ਆ ਵੀਰ ਜੀ ਕੀ ਸੀਰੀਅਸ ਹੈ ਹਾਂ ਜੀ ਸੀਰੀਅਸ ਹੈ ਜੀ ਗੋਲੀਆਂ ਕਿੰਨੀਆਂ ਚੱਲੀਆਂ ਗੋਲੀਆਂ ਵੀਰ ਜੀ ਇੱਕ ਹੀ ਚੱਲੀ ਜੀ ਅਜੇ ਤੱਕ ਵੀਰ ਜੀ ਹੁਣ ਉਹ ਮੁਲਾਜ਼ਮ ਸਾਹਿਬ ਆਏ ਸੀ ਪਰ ਉਹ ਕੋਈ ਗੱਲ ਬਾਤ ਨਹੀਂ ਹੋਈ ਕੋਈ ਉਹ ਹਾਲੇ ਵੀ ਉਹ ਕੋਠੇ ਤੇ ਆ ਗਏ ਸਰ ਜੀ ਉਹਨਾਂ ਦੇ ਲਾ ਲੋ ਨਹੀਂ ਸਾਰੇ ਉਹਨਾਂ ਦੇ ਨਾਲ ਮੁੰਡੇ ਵੀ ਆ ਜੀ ਹਾਂਜੀ ਬਸ ਇਹੋ ਸਰ ਜੀ ਗੁੱਡੀ ਤੋਂ ਲੜਾਈ ਹੋਈ ਹੈ ਵੀਰ ਜੀ ਹੋਰ ਕੋਈ ਗੱਲ ਨਹੀਂ ਹੋਈ ਕੀ ਮੰਗ ਕੀ ਕਰਦੇ ਮੰਗ ਇਹੋ ਹੀ ਆ ਕਿ ਵੀਰ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ ਕਿ ਸਾਡੇ ਬੱਚੇ ਦੀ ਵੇਖੋ ਤੁਸੀਂ ਹਾਲਤ ਜਾ ਕੇ ਸਿਵਲ ਹਸਪੀਟਲ ਗੁਰਰਾਮਦਾਸ ਨਾਲ ਜਵਾਬ ਦਿੱਤਾ ਸਿਵਲ ਵਾਲੇ ਲੈ ਗਏ ਹੁਣ ਵੇਖੋ ਵੀਰ ਜੀ ਹੁਣ ਉੱਥੇ ਜਾਵਾਂਗੇ ਪਤਾ ਲੱਗੇਗਾ ਵੀਰ ਜੀ ਹਾਂਜੀ ਭਾਜੀ ਆਪਣਾ ਨਾਮ ਦੱਸਦੇ ਹੋ ਸਾਹਿਲ ਹੀ ਹੈ ਜੀ ਮੇਰਾ ਨਾਮ ਸਰ ਕਿਥੋਂ ਦੇ ਰਹਿੰਦੇ ਹੋ ਉਹਨੇ 3 ਨੰਬਰ ਗਲੀ ਸਰ ਕੀ ਹੋਇਆ ਕੀ ਸਾਰੇ ਨਿੱਕੇ ਜੀ ਘਰ ਤੇ ਲੜਾਈ ਹੋਈ ਗੁੱਡੀ ਤੇ ਲੜਾਈ ਹੋਈ ਸੀ ਇੱਕ ਜੀ ਤੇ ਉਹ ਨਿੱਕੇ ਜੇ ਮੁੰਡੇ ਨੇ ਗੁੱਡੀ ਢਾਈ ਸੀ ਤੇ ਕੋਈ ਗੱਲ ਹੋਈ ਸੀ ਤੇ ਉਸ ਘਰੋਂ ਬਾਹਰ ਆਏ ਸੋ ਦਲੇ ਹੰਤੇ ਮੁੰਡੇ ਨਰੇ ਲਾਲੋ ਆਦੇ ਤੇ ਐ ਕੋਠੇ ਦੇ ਚੁੱਕੇ ਲੈ ਗਏ ਮੁੰਡੇ ਨੂੰ ਤਦ ਨੂੰ ਕੁੱਟਿਆ ਘਾਟਿਆ ਹੈ ਇਹਨਾਂ ਨੇ ਤੇ ਫਿਰ ਉਹ ਮੇਰਾ ਭਰਾ ਆ ਗਿਆ ਸੀ ਤੇ ਭਰਾ ਦੇ ਇਹਨਾਂ ਨੇ ਭਰਾ ਨੂੰ ਵੀ ਝਗੜਾ ਛੁੜਾ ਕੀਤਾ ਇਹਨਾਂ ਨੇ ਭਰਾ ਨੇ ਗੋਲੀ ਵੀ ਚਲਾਈ ਹੈ ਗੋਲੀ ਅੱਜ ਲਾਈ ਲੜਾਈ ਪਹਿਲੇ ਦੀ ਹੋਈ ਸੀ ਕਿੰਨੀਆਂ ਗੋਲੀਆਂ ਚੱਲੀਆਂ ਅੱਜ ਗੋਲੀਆਂ ਕਿੰਨੀਆਂ ਚੱਲੀਆਂ ਸੀ ਇੱਕੋ ਇੱਕ ਦੋ ਫਾਇਰ ਹੀ ਜਿੰਨੀ ਵੱਜੀ ਨਹੀਂ ਕਿਸੇ ਦੇ ਤੇ ਇਹਨਾਂ ਨੇ ਫਾਇਰ ਹੀ ਕੱਢਿਆ ਕੋਠੇ ਚੜੇ ਸੀ ਕੋਠੇ ਦੇ ਅੰਦਰ ਬੋਤਲਾ-ਬੂਤਲਾ ਚਲਾਈਆਂ ਸੀ ਤੇ ਜਿਹਦੇ ਸੱਟ ਲੱਗੀ ਉਹ ਕਿੱਥੇ ਹੈ ਉਹ ਸਿਵਲ ਹਸਪੀਟਲ ਹੈਗਾ ਹੀ ਉਹ ਦਾਖਲ ਕਰਾਇਆ ਇਹਨੂੰ ਕੌਣ ਲੱਗਦਾ ਤੇਰਾ ਮੇਰਾ ਭਰਾ ਜੋ ਵੱਡਾ ਇਹ ਰੋਸ ਦੀ ਜਾਨੀ ਬੁੱਲ ਫਾਗਿੰਗ ਬੁੱਲ ਫਰ ਕਾਰਵਾਈ ਕਰ ਕਾਰਵਾਈ ਕਰਦੇ ਪਏ ਆ ਪਹਿਲੇ ਕਾਰਵਾਈ ਨਹੀਂ ਹੁੰਦੀ ਸੀ ਤੇ ਅੱਜ ਕਾਰਵਾਈ ਕਰਦੇ ਪਏ ਆ ਕਿੰਨੇ ਆ ਐਸੇ ਪੈਸੇ ਤੇ ਨੰਬਰ ਗਣਿਛਣਾ ਨਾ ਉਹ ਸ਼ੋਟਾਂ ਨਾ ਮੁੰਡਾ ਹਣ ਕਰੇ ਨਾ ਉਹਦਾ ਮਾਪਿ ਹੋਣੇਗਾ ਉਹਨਾਂ ਦੀ ਡੈਥ ਹੋਈ ਆ ਦਾਦੀ ਹੋ ਰਹੇ ਨਾ ਦਾਦੀ ਦੀ ਵੀ ਡੈਥ ਹੋਈ ਆ ਇਸ ਕਰਕੇ ਪਏ ਹਾਂ ਸਾਨੂੰ ਪਤਾ ਨਹੀਂ ਸਾਨੂੰ ਬਾਅਦ ਚ ਪਤਾ ਲੱਗਾ ਪਰ ਬਾਅਦ ਚ ਆਏ ਹਾਂ ਤਾਂ ਕੀ ਹੋਇਆ ਕੀ ਝਗੜਾ ਕਿਸ ਗੱਲ ਦਾ ਮੁੰਡੇ ਨਾਲ ਹੋਈ ਸੀ ਹਾਂਜੀ ਹਾਂਜੀ ਕਿੰਨੀਆਂ ਗੋਲੀਆਂ ਕਿੰਨੀਆਂ ਚੱਲੀਆਂ ਇੱਥੇ ਗੋਲੀਆਂ ਗੋਲੀਆਂ ਆਪਨ ਸਰ ਕੋਲ ਨਹੀਂ ਆਪਾਂ ਪਤਾ ਨਹੀਂ ਮਾਰ ਚ ਆਏ ਹਨ ਉਹਨੇ ਪਤਾ ਨਹੀਂ ਆਪਾਂ ਅੰਦਰ ਸੀ ਹੁਣ ਚਾਹੀਏ ਮੋਕੇ ਸੀ ਨਾ ਬਾਤ ਚ ਆਈ ਸੀ ਹੁਣ ਸਰ ਇੱਟਾ ਰੋੜੇ ਵੀ ਚੱਲੇ ਹਾਂ ਜੀ ਉਹਨਾਂ ਨੇ ਕੰਮ ਚੁਣਾਏ ਆ ਚੁੱਕ ਕੇ ਅੰਦਰ ਕੀ ਮੰਗ ਕੀ ਕਰਦੇ ਪ੍ਰਚਾਰ ਚ ਹਾਂ ਆ ਆਵਦੋ ਉਹਨਾਂ ਨੂੰ ਘਰ ਨਹੀਂ ਆਗੇ ਮੰਮੀ ਨਹੀਂ ਬਾਕੀ ਇਹਨਾਂ ਨੂੰ ਪਤਾ ਸਾਰਾ ਜੀ ਸਰ ਕੀ ਮਾਮਲਾ ਜੀ ਅੱਜ ਕੋਟ ਮਿਤ ਸਿੰਘ ਏਰੀਆ ਮੇ ਇੱਕ ਇਨਸੀਡੈਂਟ ਸ਼ਾਮ ਨੂੰ ਰਿਪੋਰਟ ਹੋਇਆ ਹੈ ਜਿਸ ਮੇ दो पार्टीज़ का आपस में झगड़ा हुआ है ये इस पर रिस्पॉन्ड करते हुए हमारी पुलिस पार्टी जो है मौके पर पहुंची है इसको जो है सारे इंसिडेंट को तस्दीक किया जा रहा है इसमें प्रलिमिनरी इन्वेस्टिगेशन में ये बात सामने आई है कि इनका कुछ दिन पहले जो पतंगबाजी को लेकर आपस में तकरार हुआ था जिस दौरान इन्होंने आज एक पार्टी ने दूसरे गेट पर जरा जो हमला करना चाहा उसके दौरान ही जड़ी जो है इनके आपस में पत्थरबाजी हुई है जिसमें जो चोटें एक को आई हैं उनको इलाज के लिए सिविल अस्पताल भेजा गया है अब इसकी सारे मामले की तस्दीक करके जो है और सारी कार्रवाई कानून अनुसार कार्रवाई का अमल में लाई जाएगी वो प्रलिमिनरी हम इन्वेस्टिगेट कर रहे हैं अगर ऐसी कोई बात सामने आएगी तो उस पर भी कानून अनुसार कार्रवाई की जाएगी ਦੋ ਲੋਕਾਂ ਦੀ ਅਭੀ ਤੱਕ ਸੂਚਨਾ ਹੈ ਜ਼ਖਮੀ ਹੋਣੇ ਕੀ ਮੈਨ ਨਰਿੰਜਰੀਜ਼ ਹੈ ਉਹਨਕੇ